ਜੇ ਬੇਟੀਆਂ ਹੋਣਗੀਆਂ, ਬੇਟੀਆਂ ਤੋਂ ਬਿਨਾਂ ਸਮਾਜ ਸਾਰਾ ਅਧੂਰਾ। ਮੈਂ ਜ਼ਿਆਦਾ ਟਾਈਮ ਨਹੀਂ ਲੈਂਦੀ ਤੇ ਇੱਕ ਤਾੜੀ ਜ਼ੋਰਦਾਰ ਮਾਤਾ ਅਜਮੇਰ ਕੌਰ ਲਈ, ਕਿਉਂਕਿ ਜੇ ਇਸ ਤਰ੍ਹਾਂ ਦੀਆਂ ਮਾਤਾਵਾਂ ਦੇ ਕੁੱਖੋਂ ਮਹਾਂਪੁਰਸ਼ ਬੈਠੇ ਨੇ, ਧਰਤੀ ਇਹ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਆ। ਤੇ ਇਹ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਲਿਖਿਆ ਵੀ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਜਾਨ। ਸੋ ਬੇਟੀ ਨਾਲ ਹੀ ਸਾਰੇ ਰਿਸ਼ਤੇ ਨੇ, ਮਾਂ, ਭੈਣ, ਭੂਆ, ਬੇਟੀ। ਤੇ ਬੇਟੀ ਤਾਂ ਇੱਕ ਫੁੱਲਾਂ ਦਾ ਉਹ ਗੁਲਦਸਤਾ ਵੀ ਦੋ ਘਰ ਮਹਿਕਾਉਂਦੀ ਆ। ਤੇ ਮੈਨੂੰ ਨਹੀਂ ਲੱਗਦਾ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬੇਟੀਆਂ ਕਿਸੇ ਤੋਂ ਘੱਟ ਨੇ। ਮੰਤਰੀ ਦੇ ਅਹੁਦਿਆਂ ਤੇ ਬੈਠੀਆਂ ਨੇ, ਡੀਸੀ ਦੇ ਅਹੁਦਿਆਂ ਤੇ ਬੈਠੀਆਂ ਨੇ, ਜੱਜ ਸਾਡੇ ਸ਼ੇਰਪੁਰ ਦੀ ਬੇਟੀ ਰਮਨਦੀਪ ਕੌਰ ਜੱਜ, ਉਹਨੇ ਜੱਜ ਬਣੀ ਆ। ਤੇ ਸਲੂਟ ਆ ਉਹਨਾਂ ਬੇਟੀਆਂ ਨੂੰ। ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਕੰਮ ਐਸਾ ਹੈ ਨਹੀਂ ਜਿਹੜਾ ਮੁੰਡਿਆਂ ਦੇ ਮੁਕਾਬਲੇ ਕੁੜੀਆਂ ਕਰ ਨਹੀਂ ਸਕਦੀਆਂ। ਤੇ ਮੈਂ ਉਹਨਾਂ ਮਾਤਾਵਾਂ ਨੂੰ ਸਲੂਟ ਕਰਦੀ ਹਾਂ ਜਿਨ੍ਹਾਂ ਨੇ ਬੇਟੀਆਂ ਨੂੰ ਜਨਮ ਦਿੱਤਾ ਤੇ ਇੱਥੇ ਲੋਹੜੀ ਲਈ ਆਈਆਂ ਨੇ। ਤੇ ਹਰੇਕ ਦੇ ਘਰੇ ਬੇਟੀਆਂ ਨਹੀਂ ਪੈਦਾ ਹੁੰਦੀਆਂ, ਜਿਨ੍ਹਾਂ ਦਾ ਪਿਤਾ ਬਾਦਸ਼ਾਹ ਹੁੰਦਾ ਬੇਟੀਆਂ ਵੀ ਉਹਨਾਂ ਦੇ ਘਰੇ ਪੈਦਾ ਹੁੰਦੀਆਂ ਨੇ। ਸੋ ਜਿਹੜੀਆਂ ਸਾਡੀਆਂ ਮਾਤਾਵਾਂ ਨੰਨੀਆਂ ਮੁੰਨੀਆਂ ਬੱਚੀਆਂ ਲਈ ਬੈਠੀਆਂ ਨੇ, ਇੱਕ ਵਾਰ ਜ਼ੋਰਦਾਰ ਤਾੜੀਆਂ ਉਹਨਾਂ ਮਾਤਾਵਾਂ ਲਈ ਕਿ ਉਹਨਾਂ ਨੇ ਬੇਟੀ ਨੂੰ ਜਨਮ ਦਿੱਤਾ। ਤੇ ਨਿੱਕਾ ਸਿੰਘ ਜੀ ਜਿਹੜੇ ਸੁਸਾਇਟੀ ਬਣਾਈ ਹੋਈ ਆ ਮਾਤਾ ਅਜਮੇਰ ਕੌਰ ਕੰਨਿਆ ਬਚਾਓ ਟਰਸਟ, ਇਹਨਾਂ ਦਾ ਬਹੁਤ ਹੀ ਸ਼ਲਾਘਾਯੋਗ ਕਦਮ ਆ ਵੀ ਉਹ ਸਮਾਜ ਨੂੰ ਬਚਾ ਰਹੇ ਨੇ। ਜੇ ਧੀ ਬਚ ਰਹੀ ਆ, ਮੰਨ ਲਓ ਸਮਾਜ ਧੀਆਂ ਤੋਂ ਔਰਤ ਬਿਨਾਂ ਸੰਸਾਰ ਅਧੂਰਾ, ਬਿਨਾਂ ਔਰਤ ਨਹੀਂ ਹੋਣਾ ਪੂਰਾ। ਧੀ ਹੁੰਦੀ ਹੈ ਫੁੱਲਾਂ ਦੀ ਕਿਆਰੀ, ਘਰ ਵਿੱਚ ਰੱਖੇ ਮਹਿਕ ਖਿਲਾਰੀ, ਬਾਬਲ ਦੀ ਪੱਗ ਰੋਜ਼ ਸਵਾਰੇ, ਫਿਰ ਵੀ ਦੁਨੀਆ ਕਿਉਂ ਤਿਰਕਾਰੇ। ਤੰਦਾਂ ਮੋਦੀਆਂ ਪਾ ਕੇ ਸਭ ਨਾਲ ਬੇਗਾਨੀ ਹੋ ਜਾਏ ਬੇਚਾਰੀ। ਧੀ ਹੁੰਦੀ ਹੈ ਫੁੱਲਾਂ ਦੀ ਕਿਆਰੀ, ਘਰ ਵਿੱਚ ਰੱਖੇ ਮਹਿਕ ਖਿਲਾਰੀ। ਸੋ ਸਾਡੀਆਂ ਬੇਟੀਆਂ ਐਸੇ ਫੁੱਲਾਂ ਦੇ ਗੁਲਦਸਤੇ ਨੇ ਜਿਹੜੇ ਜਿੱਥੇ ਜਾਂਦੀਆਂ ਨੇ ਉਹਨੂੰ ਘਰ ਨੂੰ ਮਹਿਕਾ ਦਿੰਦੀਆਂ ਨੇ। ਤੇ ਜ਼ਿੰਦਗੀ ਦੇ ਵਿੱਚ ਕਦੇ ਮਾਂ ਦਾ ਰੋਲ, ਕਦੇ ਭੂਆ ਦਾ ਰੋਲ, ਕਦੇ ਪਤਨੀ ਦਾ ਰੋਲ, ਇੱਕ ਕਿਰਦਾਰ ਨਿਭਾਉਣਾ ਮੁਸ਼ਕਲ ਆ ਤੇ ਬੇਟੀਆਂ ਤਾਂ ਇੰਨੇ ਕਿਰਦਾਰ ਨਿਭਾਉਂਦੀਆਂ ਨੇ। ਤਾਂ ਮੇਰੇ ਵੱਲੋਂ ਅੱਜ ਦਾ ਜਿਹੜਾ ਪ੍ਰੋਗਰਾਮ ਆ, ਵਧਾਈ ਦੇ ਪਾਤਰ ਨੇ ਨਿੱਕਾ ਸਿੰਘ ਜੀ। ਭਾਵੇਂ ਇਹਨਾਂ ਦਾ ਨਾਮ ਨਿੱਕਾ ਸਿੰਘ ਆ, ਬਹੁਤ ਛੋਟਾ, ਪਰ ਇਹਨਾਂ ਦੇ ਜਿਹੜੇ ਕਾਰਜ ਨੇ ਬਹੁਤ ਹੀ ਸ਼ਲਾਘਾਯੋਗ ਨੇ, ਬਹੁਤ ਹੀ ਵੱਡੇ ਨੇ। ਤਾਂ ਮੇਰੇ ਵੱਲੋਂ ਅੱਜ ਦੇ ਜਿਹੜੇ ਮਹਾਂਪੁਰਸ਼ ਬੈਠੇ ਨੇ, ਮਹਿਮਾਨ ਆਏ ਨੇ, ਉਹਨਾਂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰਾਨਾ। ਜਿਹੜੇ ਸਾਹਮਣੇ ਇੰਨੀ ਠੰਡ, ਕੜਾਕੇਦਾਰ ਠੰਡ ਹਵਾ ਚੱਲਦੀ ਆ, ਤੇ ਉਹਨਾਂ ਦਾ ਵੀ ਸ਼ੁਕਰਾਨਾ, ਸਾਰਿਆਂ ਨੂੰ ਸੁਣਦੇ ਨੇ ਉਹਨਾਂ ਨੇ ਬੈਠੇ। ਤੇ ਬਾਕੀ ਲੱਗਦਾ ਵੀ ਜਿਹੜੇ ਇਹ ਪ੍ਰੋਗਰਾਮ ਆ ਬਹੁਤ ਹੀ ਕਾਮਯਾਬ ਆ, ਤਾਂ ਇਸ ਤਰ੍ਹਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਨੇ।
ਸਤਿ ਸ਼੍ਰੀ ਅਕਾਲ ਜੀ, LBS news channel ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। I hope ਕਿ ਸਾਰੇ ਠੀਕ ਠਾਕ ਹੋਵੋਗੇ। ਜਿੱਦਾਂ ਕਿ ਸਭ ਨੂੰ ਪਤਾ ਹੀ ਹੈ ਕਿ ਲੋਹੜੀ ਦਾ ਤਿਉਹਾਰ ਚੱਲ ਰਿਹਾ, ਹਰ ਘਰ ਦੇ ਵਿੱਚ ਜਿਹੜੀ ਲੋਹੜੀ ਮਨਾਈ ਜਾਂਦੀ ਆ, ਪਰ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਲੋਹੜੀ ਹੈ ਜਿਹੜੀ ਮੁੰਡਿਆਂ ਦੀ ਮਨਾਈ ਜਾਂਦੀ ਆ। ਹਰ ਘਰ ਦੇ ਵਿੱਚ ਜਿਹੜੇ ਲੋਕ ਨੇ ਆਪੋ ਆਪਣੇ ਮੁੰਡਿਆਂ ਦੀ ਜਿਹੜੀ ਲੋਹੜੀ ਮਨਾ ਰਹੇ ਨੇ, ਪਰ ਕੁਝ ਸੰਸਥਾਵਾਂ ਹੁੰਦੀਆਂ ਨੇ, ਕੁਝ ਸਮਾਜ ਸੇਵੀ ਸੰਸਥਾਵਾਂ ਹੁੰਦੀਆਂ ਨੇ ਜਿਨ੍ਹਾਂ ਵੱਲੋਂ ਕਾਫੀ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਨੇ। ਅੱਜ ਅਸੀਂ ਪਿੰਡ ਬੁਗਰਾ ਵਿਖੇ ਪਹੁੰਚੇ ਹੋਏ ਹਾਂ, ਜਿੱਥੇ ਕਿ ਮਾਤਾ ਅਜਮੇਰ ਕੌਰ ਕੰਨਿਆ ਬਚਾਓ ਸੁਸਾਇਟੀ ਵੱਲੋਂ 20 ਕੁੜੀਆਂ ਦੀ ਜਿਹੜੀ ਲੋਹੜੀ ਮਨਾਈ ਜਾ ਰਹੀ ਹੈ ਤੇ ਉੱਥੇ ਕੁਝ ਸਮਾਜ ਸੇਵੀ ਸੰਸਥਾਵਾਂ ਪਹੁੰਚੀਆਂ ਹੋਈਆਂ ਨੇ। ਸਾਡੇ ਨਾਲ ਮੌਜੂਦ ਨੇ ਮੈਡਮ ਸੁਮਨ ਰਾਣੀ ਜੀ, ਇਹ ਵੀ ਇੱਕ ਸਮਾਜ ਸੇਵੀ ਨੇ, ਗੱਲਬਾਤ ਕਰਾਂਗੇ। ਮੈਮ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੀ ਹਾਂ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ।
ਜਿੱਦਾਂ ਕਿ ਅੱਜ ਪਿੰਡ ਬੁਗਰਾ ਦੇ ਵਿੱਚ ਇਹ ਲੋਹੜੀ ਮਨਾਈ ਜਾਂਦੀ ਹੈ ਕੁੜੀਆਂ ਦੀ, ਕੀ ਕਹਿਣਾ ਚਾਹੁੰਦੇ ਹੋ?
ਜੀ, ਇਹ ਜਿਹੜੀ ਅੱਜ ਦਾ ਜਿਹੜਾ ਲੋਹੜੀ ਦਾ ਪ੍ਰੋਗਰਾਮ ਆ, ਮਾਤਾ ਅਜਮੇਰ ਕੌਰ ਕੰਨਿਆ ਬਚਾਓ ਟਰਸਟ ਵੱਲੋਂ ਆ ਤੇ ਬਹੁਤ ਹੀ ਸ਼ਲਾਘਾਯੋਗ ਕਦਮ ਆ, ਕਿਉਂਕਿ ਇਹ ਧਰਤੀ, ਤੁਸੀਂ ਮੇਰੇ ਨਾਲ ਖੜੇ ਨੇ, ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਆ, ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਲਿਖਿਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ, ਕਿਉਂਕਿ ਜਿਹੜੀ ਔਰਤ ਨੇ ਗੁਰੂਆਂ ਪੀਰਾਂ ਫਕੀਰਾਂ ਨੂੰ ਜਨਮ ਦਿੱਤਾ, ਉਹ ਭਲਾ ਮਾੜੀ ਕਿਵੇਂ ਹੋ ਸਕਦੀ ਆ?
ਜੀ। ਜੀ। ਜੀ।
ਇਹ ਲੋਕਾਂ ਦੀ ਸੋਚ ਹੈ ਛੋਟੀ, ਜਿਹੜੇ ਸੋਚਦੇ ਨੇ ਵੀ ਲੜਕੀਆਂ ਬੋਝ ਨੇ, ਪਰ ਅੱਜ ਦੇ ਸਮੇਂ ਦੇ ਵਿੱਚ ਜਿਹੜੀਆਂ ਲੜਕੀਆਂ ਨੇ ਉਹ ਬਹੁਤ ਜ਼ਿਆਦਾ ਅੱਗੇ ਜਾ ਰਹੀਆਂ ਨੇ, ਚਾਹੇ ਉਹ ਖੇਡਾਂ ਦੇ ਵਿੱਚ ਨੇ, ਚਾਹੇ ਉਹ ਪੜ੍ਹਾਈ ਦੇ ਵਿੱਚ ਨੇ, ਹਰ ਇੱਕ ਨਵੀਂ ਪੁਲਾਂਘ ਪੁੱਟਦੀਆਂ ਨੇ।
ਹੂੰ। ਜੀ। ਜੀ।
ਜ਼ਰੂਰਤ ਹੈ ਪੇਰੈਂਟਸ ਨੂੰ ਬੇਟੀਆਂ ਦਾ ਸਾਥ ਦੇਣ ਲਈ। ਤੋ ਇਲਾਕੇ ਦੇ ਵਿੱਚ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸੁਸਾਇਟੀਆਂ ਨੇ ਜਿਹੜੀਆਂ ਹੁਣ ਲੜਕੀਆਂ ਦੀ ਲੋਹੜੀ ਮਨਾਈ, ਜਿਵੇਂ ਕੱਲ੍ਹ ਗੁਰਬਖਸ਼ਪੁਰਾ ਪਿੰਡ ਦੇ ਵਿੱਚ ਸੀ, ਪਰਸੋਂ ਸਾਡੇ ਕੁਦਰਤ ਮਾਨਵ ਲੋਕ ਲਹਿਰ ਕਲਮਾਂ ਦੀ ਸਾਂਝ ਵੱਲੋਂ ਸੀ। ਸੋ ਲਗਾਤਾਰ ਬੇਟੀਆਂ ਨੂੰ ਬਚਾਉਣ ਲਈ ਬਹੁਤ ਸਾਰੀਆਂ NGO ਉਪਰਾਲੇ ਕਰ ਰਹੀਆਂ ਨੇ। ਸੋ ਇਹਨਾਂ ਦਾ ਕੰਮ ਬਹੁਤ ਹੀ ਸ਼ਲਾਘਾਯੋਗ ਆ ਤੇ ਲੋਹੜੀ ਪੁੱਤ ਦੀ ਹੋਵੇ ਜਾਂ ਧੀ ਦੀ, ਹਰ ਜੀਅ ਦੀ ਮਨਾਉਣੀ ਚਾਹੀਦੀ ਆ, ਕਿਉਂਕਿ ਬੇਟੀਆਂ ਆਉਣ ਵਾਲੇ ਦੇਸ਼ ਦਾ ਭਵਿੱਖ ਨੇ ਤੇ ਵੱਡੇ ਵੱਡੇ ਅਹੁਦਿਆਂ 'ਤੇ, ਚਾਹੇ ਕੋਈ ਮੰਤਰੀ ਆ, ਚਾਹੇ ਡਿਪਟੀ ਕਮਿਸ਼ਨਰ ਆ।
ਜੀ, ਬਿਲਕੁਲ। ਜੀ।
ਹੁਣ ਤਾਂ ਸਾਡੇ ਸ਼ੇਰਪੁਰ ਏਰੀਏ ਇਸੇ ਇਲਾਕੇ ਦੀ ਬੇਟੀ ਜੱਜ ਵੀ ਬਣੀ ਆ, ਰਮਨਦੀਪ ਕੌਰ।
ਜੀ।
ਮੈਨੂੰ ਬੇਹੱਦ ਖੁਸ਼ੀ ਹੁੰਦੀ ਆ ਜਦੋਂ ਬੇਟੀਆਂ ਕੁਛ ਨਵੀਂ ਪਲਾਂਘ ਪੁੱਟ ਕੇ ਅੱਗੇ ਜਾਂਦੀਆਂ ਨੇ।
ਜੀ।
ਤੇ ਐਸਾ ਕੋਈ ਕੰਮ ਨਹੀਂ ਜੋ ਬੇਟੀ ਨਾ ਕਰ ਪਾਈ ਹੈ, ਬੇਟੀਆਂ ਤੋਂ ਆਸਮਾਨ ਸੇ ਤਾਰੇ ਤੋੜ ਲਾਈ ਹੈ। ਸੋ ਸਾਡੇ ਨਾਲ ਨੇ ਜੀ, ਪਿੱਛੇ ਖੜੇ ਨੇ ਮਹਾਂਪੁਰਸ਼, ਇਹਨਾਂ ਦੇ ਆਸ਼ੀਰਵਾਦ ਸਦਕਾ ਇੱਥੇ ਜਿਹੜਾ ਸਮਾਗਮ ਆ ਹੋ ਰਿਹਾ।
ਜੀ।
ਬਹੁਤ ਸਾਰੇ ਮਹਿਮਾਨ ਪਹੁੰਚੇ ਨੇ ਇੱਥੇ, ਜਿਹੜੇ ਜਿਹੜੇ ਜਿਨ੍ਹਾਂ ਦੀ ਸੋਚ ਆ ਵੀ ਹਾਂ ਵਾਕਈ ਬੇਟੀਆਂ ਨੂੰ ਬਚਾਉਣ ਲਈ ਅਸੀਂ ਹੋਕਾ ਦਈਏ।
ਜੀ, ਜਿੱਦਾਂ ਕਿ ਮੈਮ, ਮਤਲਬ ਕੁਝ ਲੋਕ ਹੁੰਦੇ ਨੇ ਸਮਾਜ ਦੇ ਵਿੱਚ ਕਿ ਬੇਟੀ ਨੂੰ ਜਨਮ ਦੇਣ ਤੋਂ ਡਰਦੇ ਨੇ, ਪਰ ਜਿੱਦਾਂ ਕਿ ਬੇਟੀ ਨੂੰ ਅਣਦੇਖਾ ਕੀਤਾ ਜਾਂਦਾ, ਪਹਿਲਾਂ ਵੀ ਜਿਹੜਾ ਔਰਤ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਪਰ ਤੁਸੀਂ ਜਿਹੜੀ ਇਹੋ ਜਿਹੀਆਂ ਜਿਹੜੇ ਲੋਕ ਨੇ ਸਮਾਜ ਦੇ ਵਿੱਚ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜੀ। ਜੀ, ਮੈਂ ਇਹੀ ਮੈਸੇਜ ਆ ਕਿ ਬੇਟੀਆਂ ਨੂੰ ਵੀ ਇੱਕ ਮੈਸੇਜ ਆ ਵੀ ਉਹ ਆਪਣੇ ਆਪ ਨੂੰ ਵਿਚਾਰੀ ਨਾ ਸਮਝਣ, ਤੇ ਲੋਕਾਂ ਨੂੰ ਇਹ ਮੈਸੇਜ ਆ ਵੀ ਐਸਾ ਕੋਈ ਕੰਮ ਹੀ ਹੈ ਨਹੀਂ ਜਿਹੜਾ ਔਰਤ ਤੋਂ ਬਿਨਾਂ ਹੋ ਜੇ।
ਜੀ। ਜੀ।
ਔਰਤ ਤੋਂ ਬਿਨਾਂ ਤਾਂ ਇਹ ਸੰਸਾਰ ਹੀ ਅਧੂਰਾ, ਔਰਤ ਤੋਂ ਬਿਨਾਂ ਕੁਛ ਨਹੀਂ। ਜਿਵੇਂ ਇੱਕ ਮਤਲਬ ਗੱਡੀ ਦੇ ਪਹੀਏ ਨੇ ਔਰਤ ਤੇ ਮਰਦ, ਇਹਦੇ ਬਿਨਾਂ ਸਮਾਜ ਹੀ ਨਹੀਂ ਚੱਲ ਸਕਦਾ।
ਜੀ।
ਤੇ ਐਸਾ ਕੋਈ ਕੰਮ ਹੀ ਨਹੀਂ, ਜੇ ਸਿਰਫ ਇਹ ਆ ਕਿ ਪਿਆਰ ਸਤਿਕਾਰ ਦਿਓ ਔਰਤ ਨੂੰ, ਕਿਹੜਾ ਕੰਮ ਆ ਉਹ ਨਹੀਂ ਕਰ ਸਕਦੀ, ਮੋਢੇ ਨਾਲ ਮੋਢਾ ਜੋੜ ਕੇ ਆਪਣੇ ਪਿਤਾ ਨਾਲ, ਆਪਣੇ ਪਤੀ ਨਾਲ।
ਜੀ।
ਤੇ ਔਰਤ ਤਾਂ ਇਹ ਅੱਜ ਕੱਲ੍ਹ ਦਾ ਯੁੱਗ ਆ ਵੀ ਹਰ ਇੱਕ ਬੱਚਿਆਂ ਨੂੰ ਪੜ੍ਹਾਓ, ਵੱਧ ਤੋਂ ਵੱਧ ਐਜੂਕੇਸ਼ਨ ਵਧੀਆ ਦਿਓ ਤਾਂ ਕਿ ਉਹ ਅੱਗੇ ਹੋਰ ਪਰਿਵਾਰਾਂ ਨੂੰ ਪੜ੍ਹਾ ਸਕੇ।
ਜੀ।
ਔਰਤ ਤਾਂ ਦੋ ਦੋ ਤਿੰਨ ਤਿੰਨ ਪਰਿਵਾਰ, ਇੱਕ ਕਿੰਨੇ ਕਿਰਦਾਰ, ਮਾਂ, ਭੈਣ, ਭੂਆ, ਬੇਟੀ, ਕਿੰਨੇ ਕਿਰਦਾਰ ਨਿਭਾਉਂਦੀ ਆ, ਤੇ ਇੱਕ ਕਿਰਦਾਰ ਵੀ ਨਿਭਾਉਣਾ ਮੁਸ਼ਕਲ ਹੁੰਦਾ। ਤੇ ਮੇਰਾ ਤਾਂ ਸਲੂਟ ਹੈ ਇਸ ਤਰ੍ਹਾਂ ਦੀਆਂ ਔਰਤਾਂ ਨੂੰ ਜਿਹੜਾ ਨਾਮ ਰੌਸ਼ਨ ਕਰਦੀਆਂ ਨੇ ਆਪਣੇ ਪੇਰੈਂਟਸ ਦਾ, ਪੂਰੇ ਸਮਾਜ ਦਾ।
ਤੇ ਬੜਾ ਮਾਣ ਮਹਿਸੂਸ ਕਰਦੀ ਹਾਂ ਜਦੋਂ ਕੋਈ ਕੁੜੀਆਂ ਬਹੁਤ ਅੱਗੇ ਆਉਂਦੀਆਂ ਨੇ, ਚਾਹੇ ਉਹ SSP ਦੇ ਅਹੁਦੇ 'ਤੇ ਆ, ਚਾਹੇ ਉਹ ਮੰਤਰੀ ਦੇ ਅਹੁਦੇ 'ਤੇ ਆ, ਚਾਹੇ ਉਹ ਜੱਜ ਬਣ ਕੇ ਸਾਡੇ ਵਿਚਕਾਰ ਸ਼ਾਮਿਲ ਹੁੰਦੇ ਆ। ਤੇ ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਤੇ ਮੈਂ ਪੇਰੈਂਟਸ ਨੂੰ ਇਹੀ ਸੱਦਾ ਕਿ ਉਹਨਾਂ ਨੂੰ ਪੜ੍ਹਾਓ, ਉਹਨਾਂ ਨੂੰ ਥੋੜ੍ਹੀ ਜਿਹੀ ਆਜ਼ਾਦੀ, ਇੱਕ ਪਲੇਟਫਾਰਮ ਦਿਓ ਤਾਂ ਕਿ ਉਹ ਕੁਛ ਕਰਕੇ ਦਿਖਾ ਸਕਣ। ਉਹਨਾਂ ਨੂੰ ਸਪੋਰਟ ਕਰੋ ਵੱਧ ਤੋਂ ਵੱਧ ਬੇਟੀਆਂ ਨੂੰ।
ਬਹੁਤ ਬਹੁਤ ਧੰਨਵਾਦ।
ਬਣਾਈ ਜਾ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਸਾਡੇ ਸਰਦਾਰ ਨਿੱਕਾ ਸਿੰਘ ਜੀ ਨੇ ਜੋ ਬੇਟੀਆਂ ਦੀ, ਬੱਚੀਆਂ ਦੀ ਲੋਹੜੀ ਮਨਾਈ, ਬੜੀ ਖੁਸ਼ੀ ਦੀ ਗੱਲ ਹੈ। ਦੇਖੋ, ਲੜਕਿਆਂ ਦੀ ਲੋਹੜੀ ਤਾਂ ਹਰੇਕ ਮਨਾਉਂਦਾ ਹੈ, ਮਨਾਉਣੀ ਵੀ ਚਾਹੀਦੀ ਹੈ, ਕੋਈ ਦੋਸ਼ ਨਹੀਂ ਹੈ, ਪਰ ਲੜਕੀਆਂ ਦੀ ਲੋਹੜੀ ਮਨਾਉਣੀ, ਜਿਸ ਨੂੰ ਬਹੁਤ ਟਾਈਮ ਤੋਂ, ਬਹੁਤ ਸਮੇਂ ਤੋਂ, ਬਹੁਤ ਦਹਾਕੇ ਤੋਂ ਸਾਡਾ ਸਮਾਜ ਕਹਿੰਦਾ ਸੀ ਪੱਥਰ ਹੈ, ਇਹ ਹੈ, ਉਹ ਹੈ, ਪਰ ਅੱਜ ਸਾਡੇ ਨਿੱਕਾ ਸਿੰਘ ਜੀ ਨੇ ਸਾਡੇ ਏਰੀਏ ਨੂੰ, ਸਮਾਜ ਨੂੰ ਮੈਸੇਜ ਦਿੱਤਾ ਹੈ ਕਿ ਨਹੀਂ, ਇਹ ਪੱਥਰ ਨਹੀਂ, ਇਹ ਫੁੱਲ ਹੈ। ਇਸ ਫੁੱਲ ਨੂੰ ਸੀਨੇ ਨਾਲ ਲਾਉਣਾ ਸਿੱਖੋ ਔਰ ਲੋਹੜੀ ਮਨਾ ਕਰਕੇ ਸਾਨੂੰ ਸਾਰਿਆਂ ਨੂੰ ਖੁਸ਼ੀਆਂ ਵੰਡੀਆਂ ਔਰ ਜੋ ਬੱਚੀ ਦੇ ਪ੍ਰਤੀ, ਲੜਕੀ ਦੇ ਪ੍ਰਤੀ ਜੋ ਨਫ਼ਰਤ ਉਹ ਖਤਮ ਕੀਤੀ, ਜੋ ਭਰੂਣ ਹੱਤਿਆ ਹੈ, ਉਸ ਦੋਸ਼ ਨੂੰ ਖਤਮ ਕੀਤਾ। ਲੋਹੜੀ ਮਨਾ ਕਰਕੇ ਸਭ ਦੇ ਵਾਸਤੇ ਖੁਸ਼ੀਆਂ ਦਾ ਮੈਸੇਜ ਦਿੱਤਾ। ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਆਸ਼ੀਰਵਾਦ ਹੈ। ਨਮੋ ਨਾਰਾਇਣ।
ਬਾਬਾ ਜੀ, ਤੁਹਾਨੂੰ ਨਹੀਂ ਲੱਗਦਾ ਵੀ ਜਿਹੜੀਆਂ ਸੰਸਥਾਵਾਂ ਕੰਮ ਕਰ ਰਹੀਆਂ ਨੇ ਕਿ ਸਰਕਾਰਾਂ ਨੂੰ ਵੀ ਥੋੜਾ ਮੋਟਾ ਸਾਥ ਦੇਣਾ ਚਾਹੀਦਾ?
ਹਾਂ, ਇੱਕ ਮੈਂ ਮੈਸੇਜ ਹੋਰ ਦੇਵਾਂਗਾ ਚੈਨਲ ਰਾਹੀਂ ਕਿ ਦੇਖੋ, ਇਹਨਾਂ ਦਾ ਇੰਨਾ ਉਪਰਾਲਾ ਕਿ ਇਹਨਾਂ ਵਿਚਾਰਿਆਂ ਲਈ ਕੋਈ ਏਡੀ ਵੱਡੀ ਜ਼ਮੀਨ, ਕੋਈ ਜਾਇਦਾਦ, ਕੋਈ ਸੰਪਤੀ ਵੀ ਨਹੀਂ ਹੈ, ਪਰ ਇਹ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਇਹਨਾਂ ਸੰਸਥਾਵਾਂ ਨੂੰ, ਜੋ ਧਾਰਮਿਕ ਸੰਸਥਾਵਾਂ ਜੋ ਇਸ ਤਰ੍ਹਾਂ ਦੇ ਉਪਰਾਲੇ 'ਚ ਲੱਗੀਆਂ ਹੋਈਆਂ ਨੇ, ਵੱਧ ਤੋਂ ਵੱਧ ਸਹਾਇਤਾ ਦੇਣੀ ਚਾਹੀਦੀ ਹੈ। ਦੇਖੋ, ਫੇਰ ਹੀ ਇਹ ਇਹਨਾਂ ਦਾ ਹੌਸਲੇ ਬੁਲੰਦ ਹੋਣਗੇ, ਫੇਰ ਹੀ ਹੌਸਲੇ ਵਧਣਗੇ। ਸਰਕਾਰ ਨੂੰ ਮੇਰੀ ਬੇਨਤੀ ਹੈ ਕਿ ਇਹਨਾਂ ਨੂੰ ਵੱਧ ਤੋਂ ਵੱਧ ਸਹਾਇਤਾ ਦੇਣ ਤਾਂ ਬਹੁਤ ਵਧੀਆ ਰਹੂ।
ਪ੍ਰਧਾਨ ਜੀ, ਕੀ ਕਹੋਗੇ, ਅੱਜ ਤੁਸੀਂ ਫੇਰ ਲੋਹੜੀ ਧੂਮ ਧਾਮ ਨਾਲ ਮਨਾ ਰਹੇ ਹੋ ਕੁੜੀਆਂ ਦੀ?
ਅਸੀਂ ਪਹਿਲਾਂ ਤਾਂ ਜੀ ਤੁਹਾਡਾ ਧੰਨਵਾਦ ਕਰਦੇ ਹਾਂ ਅਸੀਂ ਸਾਰੇ ਮੀਡੀਆ ਦਾ, ਜਿਨ੍ਹਾਂ ਨੇ ਉਰੇ ਆ ਕੇ ਸਾਡੀ ਆਵਾਜ਼ ਗਾਹਾਂ ਪਹੁੰਚਾਉਣ ਦੀ ਖੇਚਲਾ ਕੀਤੀ ਆ। ਅਸੀਂ ਜ਼ਿਲ੍ਹਾ ਸੰਗਰੂਰ, ਹਲਕਾ ਧੂਰੀ, ਪਿੰਡ ਬੁਗਰਾ, ਇਹ ਜਿਹੜੀ ਸੁਸਾਇਟੀ ਬਣੀ ਪਿਆ ਮਾਤਾ ਅਜਮੇਰ ਕੌਰ ਕੰਨਿਆ ਬਚਾਓ ਸੁਸਾਇਟੀ ਬੁਗਰਾ। ਅੱਜ ਅਸੀਂ ਇੱਥੇ ਬਾਬਾ ਜੀ ਨੇ ਹੁਣ ਤੁਹਾਨੂੰ ਦੱਸਤਾ। ਅਸੀਂ ਤਾਂ ਇਹ ਗੱਲ ਕਹਿਣਾ, ਦੇਖ 2012 ਤੋਂ ਸੁਸਾਇਟੀ ਚੱਲੀ ਆ ਰਹੀ ਆ। ਹਰੇਕ ਸਾਲ ਅਸੀਂ ਲੋਕਾਂ ਨੂੰ ਜਾਗਰਤ ਕਰਦੇ ਹਾਂ ਵੀ ਭਾਈ ਬੇਟੀਆਂ ਵੀ ਧੀਆਂ ਬੇਟਿਆਂ ਨਾਲੋਂ ਘੱਟ ਨਹੀਂ। ਅਸੀਂ ਇਹ ਨਹੀਂ ਕਹਿੰਦੇ ਪੁੱਤਰ ਵੀ ਹੋਣਾ ਚਾਹੀਦਾ, ਪਰ ਧੀ ਵੀ ਜ਼ਰੂਰੀ ਚਾਹੀਦੀ ਆ। ਧੀ ਇੱਕ ਸਮਾਜ ਦੀ ਜਨਨੀ ਆ, ਕਿਉਂਕਿ ਸਾਨੂੰ ਸੇਧ ਮਿਲਦੀ ਆ ਇੱਥੋਂ। ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਭਾਈ ਧੀਆਂ ਨੂੰ ਪੁੱਤਰਾਂ ਬਰਾਬਰ ਸਮਝੋ। ਜੇ ਧੀ ਆ ਤਾਂ ਕੋਈ ਗੱਲ ਨਹੀਂ, ਤਾਂ ਧੀਆਂ ਨੂੰ ਪਿਆਰ ਦੇਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਨ ਸਾਹਿਬ, ਹੁਣ ਕੁੜੀਆਂ ਦੀ ਲੋਹੜੀ ਮਨਾ ਰਹੇ ਨੇ ਲੋਕ, ਕੀ ਕਹੋਗੇ? ਪਹਿਲਾਂ ਕੁੜੀਆਂ ਨੂੰ ਅਣਦੇਖਾ ਕੀਤਾ ਜਾਂਦਾ ਕਈ ਪਰਿਵਾਰਾਂ ਵੱਲੋਂ, ਤੇ ਹੁਣ ਕਿਵੇਂ ਲੱਗ ਰਿਹਾ?
ਦੇਖੋ, ਜਿਹੜਾ ਸਾਡਾ ਸਮਾਜ ਹੈ, ਮੈਂ ਸਮਝਦਾ ਕਿ ਸਾਡੇ ਸਮਾਜ ਦੇ ਜਿਹੜੇ ਲੋਕ ਨੇ, ਇਹਨਾਂ ਨੂੰ ਜਾਗਰੂਕ ਕਰਨ ਦੀ ਬੜੀ ਲੋੜ ਹੁੰਦੀ ਹੈ।
ਜਿਸ ਤਰ੍ਹਾਂ ਪਸੌੜ ਸਾਹਿਬ ਨੇ ਦੱਸਿਆ ਕਿ ਅੱਜ ਤੋਂ 10, 15 ਸਾਲ, 20 ਸਾਲ ਪਹਿਲਾਂ ਕੀ ਸਿਸਟਮ ਸੀ ਕਿ ਧੀ ਨੂੰ ਕੁੱਖ ਦੇ ਵਿੱਚ ਮਾਰਿਆ ਜਾਂਦਾ ਸੀ, ਉਹ ਇੱਕ ਰਿਵਾਜ ਹੀ ਚੱਲ ਪਿਆ। ਦੇਖਾ ਦੇਖੀ ਦੇਖਾ ਦੇਖੀ ਹਰ ਬੰਦਾ ਸੋਚਣ ਲੱਗ ਗਿਆ ਵੀ ਹਾਂ ਬੇਟੀ ਨਾ ਹੋਵੇ। ਪਰ ਜਦੋਂ ਇਹੋ ਜਿਹੀਆਂ ਸੁਸਾਇਟੀਆਂ, ਮਾਤਾ ਅਜਮੇਰ ਕੌਰ ਕੰਨਿਆ ਬਚਾਓ ਸੁਸਾਇਟੀ ਜਾਂ ਹੋਰ ਵੀ ਜਿੰਨੀਆਂ ਸੁਸਾਇਟੀਆਂ ਨੇ ਇਹ ਬੀੜਾ ਚੁੱਕਿਆ ਕਿ ਅਸੀਂ ਧੀਆਂ ਨੂੰ ਬਚਾਉਣਾ, ਧੀਆਂ ਨੂੰ ਕੁੱਖਾਂ ਦੇ ਵਿੱਚ ਕਤਲ ਨਹੀਂ ਹੋਣ ਦੇਣਾ। ਸੋ ਮੈਂ ਸਮਝਦਾ ਕਿ ਐਸੀਆਂ ਸੁਸਾਇਟੀਆਂ ਸਾਡੇ ਸਮਾਜ ਲਈ ਵਰਦਾਨ ਨੇ ਔਰ ਇਹ ਈਸ਼ਵਰੀਆ ਕਾਰਿਆ ਕਰ ਰਹੀਆਂ ਨੇ। ਜੋ ਪਰਮਾਤਮਾ ਨੇ ਇੱਕ ਜੀਵ ਨੂੰ ਇਸ ਧਰਤੀ 'ਤੇ ਭੇਜਿਆ ਅਤੇ ਅਸੀਂ ਕੁਛ ਗਲਤੀਆਂ ਕਰਕੇ ਉਸ ਨੂੰ ਅਣਦੇਖਾ ਕਰ ਰਹੇ ਸੀ, ਪਰਮਾਤਮਾ ਦੀ ਕੁਦਰਤ ਦੇ ਵਿੱਚ ਅਸੀਂ ਖਲਲ ਪਾ ਰਹੇ ਸੀ, ਪਰ ਇਹ ਸੁਸਾਇਟੀਆਂ ਨੇ, ਇਹਨਾਂ ਲੋਕਾਂ ਨੇ, ਨਿੱਕਾ ਸਿੰਘ ਬੁਗਰੇ ਵਰਗਿਆਂ ਨੇ ਜਾਂ ਹੋਰ ਜਿੰਨੀਆਂ ਵੀ ਸਾਡੀਆਂ ਸੁਸਾਇਟੀਆਂ ਨੇ, ਇਹਨਾਂ ਦੇ ਅਸੀਂ ਇਹ ਵਧਾਈ ਦੇ ਪਾਤਰ ਨੇ। ਇਹਨਾਂ ਦਾ ਸਮਾਜ ਦੇਣ ਨਹੀਂ ਦੇ ਸਕਦਾ, ਜਿਨ੍ਹਾਂ ਨੇ ਧੀਆਂ ਦੀ ਵੈਲਿਊ ਇਹ ਲੋਕਾਂ ਨੂੰ ਦੱਸੀ ਕਿ ਜਿਹੜੀਆਂ ਧੀਆਂ ਨੇ ਉਹ ਦੇਵੀ ਮਾਤਾ ਦਾ ਰੂਪ ਨੇ, ਉਹ ਕਿਸ ਤਰ੍ਹਾਂ ਮਾਂ-ਬਾਪ ਦੀ ਸੇਵਾ ਕਰਦੀਆਂ ਨੇ, ਪੁੱਤਾਂ ਨਾਲੋਂ ਵੱਧ ਨੇ। ਸੋ ਇਹਨਾਂ ਸੁਸਾਇਟੀਆਂ ਦਾ ਸਮਾਜ ਦੇਣਦਾਰ ਹੈ। ਸੋ ਅੱਜ ਅਸੀਂ ਇੱਥੇ ਆਏ ਹਾਂ, ਅਸੀਂ ਆਪਣੇ ਆਪ ਨੂੰ ਬਹੁਤ ਹੀ ਖੁਸ਼ਕਿਸਮਤ ਸਮਝਦੇ ਹਾਂ ਕਿ ਸਾਨੂੰ ਇਸ ਕਾਰਜਕ੍ਰਮ 'ਤੇ ਆਉਣ ਦਾ ਮੌਕਾ ਮਿਲਿਆ। ਮੈਂ ਪੰਜਾਬ ਸਰਕਾਰ ਵੱਲੋਂ, ਵਪਾਰ ਮੰਡਲ ਵੱਲੋਂ ਔਰ ਸਾਡੀਆਂ ਸਾਰੀਆਂ ਵੱਖ-ਵੱਖ ਐਸੋਸੀਏਸ਼ਨਾਂ ਵੱਲੋਂ ਇਸ ਟੀਮ ਨੂੰ, ਇਸ ਮਾਤਾ ਅਜਮੇਰ ਕੌਰ ਕੰਨਿਆ ਬਚਾਓ ਸੁਸਾਇਟੀ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਇਹਨਾਂ ਦਾ ਧੰਨਵਾਦ ਵੀ ਕਰਦਾ ਕਿ ਸਮਾਜ ਤੁਹਾਡਾ ਦੇਣਦਾਰ ਹੈ। ਬਹੁਤ ਬਹੁਤ ਧੰਨਵਾਦ ਜੀ।
ਸਾਹਿਬ, ਅੱਜ ਲੜਕਿਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਆਏ ਸਾਲ ਮਨਾਉਂਦੇ ਨੇ ਅਜਮੇਰ ਸੁਸਾਇਟੀ ਵਾਲੇ, ਕੀ ਕਹੋਗੇ?
ਕੁੱਖ 'ਚ ਧੀ, ਧਰਤੀ 'ਚ ਪਾਣੀ, ਨਾ ਸੰਭਾਲੇ ਤਾਂ ਖਤਮ ਕਹਾਣੀ। ਮਾਤਾ ਅਜਮੇਰ ਕੌਰ ਸੁਸਾਇਟੀ ਜੋ ਬੁਗਰਾ ਵਿਖੇ ਲੰਮੇ ਸਮੇਂ ਤੋਂ ਲਾ ਕੇ ਬਹੁਤ ਵੱਡਾ ਉਪਰਾਲਾ ਕਰ ਰਹੀ ਆ, ਜਿਹੜੇ ਲੋਕਾਂ ਨੂੰ ਜਾਗਰਤ ਕਰ ਰਹੇ ਨੇ ਕਿ ਅੱਜ ਕੁੜੀਆਂ ਅਤੇ ਮੁੰਡਿਆਂ ਦੇ ਵਿੱਚ ਕੋਈ ਫਰਕ ਨਹੀਂ। ਅੱਜ ਕੁੜੀਆਂ ਸਾਡੀਆਂ ਚੰਦ ਤੱਕ ਪਹੁੰਚ ਰਹੀਆਂ ਨੇ, ਕੁੜੀਆਂ IPS PCS ਅਫਸਰ ਬਣ ਰਹੀਆਂ ਨੇ, ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰ ਰਹੀਆਂ ਨੇ। ਕਿਉਂਕਿ ਕੋਈ ਸਮਾਂ ਸੀਗਾ, ਮੈਂ ਸਮਝਦਾ ਇਸ ਤੋਂ 1.5-2 ਦਹਾਕੇ ਪਹਿਲਾਂ, ਜਦੋਂ ਕੁੜੀਆਂ ਨੂੰ ਕੁੱਖਾਂ ਵਿੱਚ ਕਤਲ ਕਰਾਇਆ ਜਾਂਦਾ ਸੀ। ਅੱਜ ਵੀ ਕੋਈ ਮਾੜਾ ਚੰਗਾ ਇਨਸਾਨ ਹੋ ਸਕਦਾ, ਪਰ ਲੋਕਾਂ ਨੂੰ ਬਹੁਤ ਜਾਗਰਤੀ ਹੋਈ ਆ। ਅੱਜ ਕੱਲ੍ਹ ਬੱਚੇ ਜਿੱਥੇ ਮੈਂ ਸਮਝਦਾ ਚਾਹੇ ਕੁੜੀ ਆ ਜਾਂ ਮੁੰਡਾ, 1% ਜਿੱਥੇ ਕੋਈ ਫਰਕ ਨਹੀਂ ਹੈਗਾ, ਤਾਂ ਬਹੁਤ ਵੱਡਾ ਇੱਕ ਪ੍ਰੋਬਲਮ ਖੜ੍ਹੀ ਹੋਈ ਆ ਬੱਚੇ ਹੋਣ ਦੇ ਵਿੱਚ ਹੀ। ਪਹਿਲੀ ਗੱਲ ਤਾਂ ਅੱਜ ਕੇਸ ਇੰਨੇ ਖਰਾਬ ਹੋਣ ਲੱਗ ਗਏ, ਉਹ ਲੋਕਾਂ ਨੂੰ ਪੁੱਛ ਕੇ ਦੇਖਿਆ ਜਾਵੇ ਜਿਹਦੇ ਕੋਈ ਅੰਗ ਨਹੀਂ ਹੁੰਦਾ, ਜਿਹਦੇ ਅੱਖਾਂ ਨਹੀਂ ਉਹਨੂੰ ਪਤਾ ਵੀ ਅੱਖਾਂ ਦਾ ਮਤਲਬ ਕੀ ਆ, ਜਿਹਦੇ ਕੋਈ ਹੱਥ ਨਹੀਂ ਉਹਨੂੰ ਪਤਾ ਹੱਥ ਦਾ ਮਤਲਬ ਕੀ, ਜਿਹਦੇ ਬੱਚੇ ਨਹੀਂ ਉਹਨੂੰ ਪਤਾ ਚਾਹੇ ਕੁੜੀ ਆ ਜਾਂ ਮੁੰਡਾ ਵੀ ਇਹਦਾ ਮਤਲਬ ਕੀ ਆ, ਕਿੰਨਾ ਕੁ ਔਖਾ। ਬਹੁਤ ਵੱਡਾ ਉਪਰਾਲਾ ਜਿਹੜਾ ਬੁਗਰੇ ਵਾਲੇ ਕਰ ਰਹੇ ਆ ਨਿੱਕਾ ਜੀ ਹੋਣੀ ਮਾਤਾ ਅਜਮੇਰ ਕੌਰ ਸੁਸਾਇਟੀ ਵੱਲੋਂ, ਜਿੱਥੇ ਮੈਂ ਆਪਣੇ ਵੱਲੋਂ ਪੂਰੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਅੱਜ ਦੀ ਜਿਹੜੀ ਇਹ ਲੋਹੜੀ ਮਨਾ ਰਹੇ ਨੇ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ। ਸਾਨੂੰ ਕੁੜੀਆਂ ਦੀ ਲੋਹੜੀ ਇਸੇ ਤਰ੍ਹਾਂ ਮਨਾਉਣੀ ਚਾਹੀਦੀ ਹੈ ਤਾਂ ਕਿ ਲੋਕ ਜਾਗਰਤ ਹੋਣ ਵੀ ਕੁੜੀਆਂ ਮੁੰਡਿਆਂ ਵਿੱਚ ਕੋਈ ਫਰਕ ਨਹੀਂ। ਅਤੇ ਜਿੱਥੇ ਕੁੜੀਆਂ ਬੜੀਆਂ ਬੜੀਆਂ ਮੱਲਾਂ ਮਾਰ ਰਹੀਆਂ ਨੇ, ਉੱਥੇ ਸਾਡੀ ਸਰਕਾਰ ਆ ਜਿਹੜੀ ਆਮ ਆਦਮੀ ਪਾਰਟੀ ਦੀ, ਉਹ ਵੀ ਉਪਰਾਲੇ ਕਰ ਰਹੀ ਆ ਕਿ ਅਸੀਂ ਜਿਹੜੀਆਂ ਕੁੜੀਆਂ ਨੂੰ ਪਲੇਟਫਾਰਮ ਦਈਏ, ਖੇਡਾਂ ਵਤਨ ਪੰਜਾਬ ਦੀਆਂ ਚਲਾਈਆਂ ਸਰਕਾਰ ਨੇ, ਉਹਦੇ ਵਿੱਚ ਬਹੁਤ ਬਹੁਤ ਵੱਡਾ ਮਤਲਬ ਕੁੜੀਆਂ ਨੂੰ ਇੱਕ ਪਲੇਟਫਾਰਮ ਮਿਲਿਆ। ਸਕੂਲਾਂ ਦਾ ਜਿੱਥੇ ਲੈਵਲ ਉੱਚਾ ਹੋ ਰਿਹਾ, ਉੱਥੇ ਜਿਹੜੀਆਂ ਸਾਡੀਆਂ ਪਿੰਡਾਂ ਦੀਆਂ ਬੱਚੀਆਂ ਨੇ, ਜਿਨ੍ਹਾਂ ਨੂੰ ਇਹ ਲੱਗਦਾ ਸੀਗਾ ਕਿ ਸਾਡੇ ਲਈ ਤਾਂ ਕੋਈ ਮਾਹੌਲ ਹੀ ਨਹੀਂ ਬਣ ਸਕਦਾ, ਅੱਜ ਮਾਹੌਲ ਬਣਨ ਲੱਗਿਆ। 1.75 ਸਾਲ ਹੋਇਆ ਸਰਕਾਰ ਨੂੰ। ਆਪਣੇ ਵੱਲੋਂ, ਪੂਰੀ ਸਾਡੀ ਸਮੁੱਚੀ ਟੀਮ ਵੱਲੋਂ, ਧਾਂਦਰ ਆਪਣੇ ਸੰਦੀਪ ਜੀ ਖੜ੍ਹਿਆ, ਧੂਰੀ ਬੱਸ ਵਾਲੇ ਕਹੇਰੂ ਸਾਹਿਬ, ਜੈਨ ਸਾਹਿਬ, ਸਾਰਿਆਂ ਵੱਲੋਂ ਪੂਰੇ ਹਲਕੇ ਨੂੰ ਸੀਐਮ ਸਾਹਿਬ ਦੀ ਟੀਮ ਵੱਲੋਂ ਪੂਰੀ ਮੁਬਾਰਕਬਾਦ ਦਿੰਦੇ ਹਾਂ।